ਬੰਦਾ ਕਰੇ ਤਾਂ ਕੀ ਕਰੇ, ਕਹਿੰਦੇ ਠੰਡਾ ਪਾਣੀ ਪੀ ਮਰੇ, ਉਹ ਗੱਲਾਂ ਹੋਈਆਂ ਪਈਆਂ ਇੱਥੇ। ਵਿਚਾਰਾ ਇੱਕ ਸੁਰਖੀ ਲੈ ਕੇ ਆਇਆ ਸੀ ਆਪਦੇ ਘਰਾਂ ਵਾਲੀ ਵਾਸਤੇ, ਪਰ ਫਿਰ ਵੀ ਉਹ ਖੁਸ਼ ਨਹੀਂ ਹੋਈ। ਉਸੇ ਸੁਰਖੀ ਨੇ ਤਲਾਕ ਤੱਕ ਮਾਮਲਾ ਪਹੁੰਚਾ ਕੇ ਰੱਖ ਦਿੱਤਾ। ਥਾਣੇ ਦੇ ਵਿੱਚ ਵਿਚਾਰੇ ਨੂੰ ਪਿੱਟ ਕੇ ਪੁੱਠਾ ਕਰ ਦਿੱਤਾ। ਪੂਰਾ ਮਾਮਲਾ ਕੀ ਹੈ ਤੁਹਾਡੇ ਧਿਆਨ ਚ ਲਿਆਉਂਗਾ। ਆ ਜਾ, ਖਿੱਚ ਕੇ ਆ ਜਾ ਮੇਰਾ ਭਾਈ। ਪਿੰਟੂ ਦੀ ਮੰਮੀ ਨੂੰ ਬੇਨਤੀ ਹੈ ਵੀ ਭਾਈ ਇਹਨੂੰ ਨਾ ਪਟਾ ਕੇ ਰੱਖਦੀ ਵਿਚਾਰੇ ਨੂੰ। ਪਿੰਟੂ ਦੀ ਮੰਮੀ ਵੀ ਇਹ ਵਿਚਾਰੇ ਨੂੰ ਪਿੰਟੂ ਦੀ ਮੰਮੀ ਕਹੇਗੀ ਵੀ ਜੇ ਤੈਨੂੰ ਇੰਨੀ ਵਾਲੀ ਸੁਰਖੀ ਲਿਆ ਕੇ ਦਿੱਤੀ ਤਲਾਕ ਲੈ ਲਾ। ਇਹ ਤਾਂ ਪਿੱਟ ਤਾਂ ਸੀ ਨਾ ਪੁਲਿਸ ਨੇ, ਜੇ ਕਿਤੇ ਗਲਤ ਇਨਫੋਰਮੇਸ਼ਨ ਜਾ ਵੜਦੀ। ਪਿੰਟੂ ਦੀ ਮੰਮੀ ਨੇ ਤਾਂ ਮੋਰ ਬਣਾਤਾ ਸੀ ਬਾਈ ਦਾ। ਹੈ ਪਿੰਟੂ ਦੀ ਮੰਮੀ ਨੂੰ ਕੀ ਕਹਿਣਾ ਹੁਣ ਤੂੰ ਪਿੰਟੂ ਦੀ ਮੰਮੀ ਬਾਰੇ ਬਾਈ? ਹੁਣ ਤੁਹਾਡਾ ਸਮਝੌਤਾ ਹੋਇਆ ਜਾਂ ਉਵੇਂ ਰੌਲਾ ਚੱਲ ਰਿਹਾ ਬਾਈ?
ਰੌਲਾ ਹਾਲੇ ਚੱਲ ਰਿਹਾ ਬਾਈ।
ਨਹੀਂ ਹੁਣ ਐਡੀ ਵੀ ਕੀ ਗੱਲ ਹੋ ਗਈ ਵੀ ਸਿਰਫ ਇੱਕ ਦਸ ਰੁਪਈਆਂ ਦੀ ਸੁਰਖੀ ਪਿੱਛੇ ਮਾਮਲਾ ਜਿਹੜਾ ਥਾਣੇ 'ਚ ਪਹੁੰਚਿਆ, ਅਦਾਲਤ ਤੱਕ ਜਿਹੜਾ ਮਾਮਲਾ ਜਾਣਾ ਸੀ, ਪਰ ਪੁਲਿਸ ਵਾਲਿਆਂ ਦੀ ਸੂਝ-ਬੂਝ ਦੇ ਨਾਲ ਇਹ ਮਾਮਲਾ ਰੁਕਿਆ। ਪਰ ਮਾਮਲਾ ਬਣਦਾ ਕਿਵੇਂ? ਇੱਕ ਦਸ ਰੁਪਈਆਂ ਦੀ ਸੁਰਖੀ ਦੀ ਕਹਾਣੀ ਕੀ ਹੈ? ਕੀ ਗੱਲਬਾਤ ਕੀ ਹੋਈ?
ਗੱਲਬਾਤ ਤਾਂ ਕੁਛ ਨਹੀਂ, ਗੱਲਬਾਤ ਇਹ ਹੈ ਲੋਕਾਂ ਦੀਆਂ ਘਰਾਂ ਦੀਆਂ ਕਿੰਨੀਆਂ ਸੋਹਣੀਆਂ ਹੁੰਦੀਆਂ ਵਿਆਹੀਆਂ ਸੋਹਣੀਆਂ ਹਨਾ, ਸੁਰਖੀ ਬਿੰਦੀ ਲਾਇਆ ਹੁੰਦਾ ਉਹਨਾਂ ਦੇ, ਵਧੀਆ ਤਿਆਰ ਹੁੰਦੇ ਨੇ ਹਨਾ, ਕੰਨਾਂ 'ਚ ਕਾਂਟੇ ਹੁੰਦੇ ਆ, ਠੀਕ ਹੈ ਜੀ। ਤੇ ਇਹ ਹੁਣ ਮੇਰੀ ਘਰ ਵਾਲੀ ਹੈ, ਠੀਕ ਹੈ, ਮੈਨੂੰ ਵੀ ਐ ਵੀ ਮੇਰੀ ਘਰ ਵਾਲੀ ਵੀ ਸੋਹਣੀ ਬਣ ਕੇ ਰਹੇ ਹਨਾ। ਸੋਹਣੀ ਤਾਂ ਵੈਸੇ ਕੀ ਕਰਨਾ, ਘੁੰਡ ਹੀ ਕੱਢਿਆ ਰਹਿੰਦਾ, ਲਾਵੇ ਨਾ ਲਾਵੇ ਕੁਛ ਇੱਕ ਬਰਾਬਰ ਹੀ ਹੈਗਾ।
ਹੂੰ ਅੱਛਾ, ਹਾਂ
ਹਾਂ, ਤੇ ਮੈਂ ਕਿਹਾ ਚੱਲ ਸੋਹਣੀ ਲੱਗ ਗਈ ਮੇਰੀ ਘਰ ਵਾਲੀ ਹਨਾ, ਮੇਰੇ ਨਾਲ ਤੁਰੇ ਹਨਾ।
ਹਾਂ
ਤੇ ਕਹਿੰਦੀ ਲਿਪਸਟਿਕ ਚਾਹੀਦੀ ਹੈ ਮੈਨੂੰ। ਮੈਂ ਕਿਹਾ ਲਿਆ ਦਾਂਗੇ ਲਿਪਸਟਿਕ। ਤੇ ਵੈਸੇ ਤਾਂ ਕੁੜੀਆਂ ਦਾ ਕੰਮ ਆ ਹਨਾ, ਇਹ ਸਮਾਨ ਖਰੀਦਣਾ, ਸਸਤਾ ਮਹਿੰਗਾ ਖਰੀਦਣਾ, ਅਗਲੀ ਵੇਖ ਕੇ ਖਰੀਦ ਲੈਂਦੀਆਂ ਸਮਾਨ।
ਹੂੰ ਹੂੰ
ਤੇ ਮੈਂ ਚਲਾ ਗਿਆ ਤੇ ਮੈਂ ਕਿਹਾ ਕਿਹੜੇ ਰੰਗ ਦੀ ਲੈਣੀ ਲਿਪਸਟਿਕ? ਕਹਿੰਦੀ ਜੋ ਤੁਹਾਨੂੰ ਪਸੰਦ ਆ। ਮੈਂ ਹਾਂ, ਮੈਂ ਤਾਂ ਰੇਟ ਦਾ ਨਹੀਂ ਪੁੱਛਿਆ, ਪਰ ਮੈਂ ਵੀ ਸਸਤੀ ਲੈ ਕੇ ਆਵਾਂਗੇ ਮਹਿੰਗੀ ਲੈ ਕੇ ਆਵਾਂ।
ਮੈਂ ਕਹਿਦਾ ਹੂੰ
ਤੇ ਮੈਂ ਲਿਪਸਟਿਕ ਲਿਆਤੀ ਉਹਨੂੰ।
ਬਸ ਤੁਹਾਡਾ ਮਤਲਬ ਇਹ ਸੀ ਵੀ ਤੁਸੀਂ ਲਿਆ ਕੇ ਦੇਣੀ ਆ ਹਨਾ, ਪਹਿਲਾਂ ਨਹੀਂ ਕਦੇ ਨਹੀਂ ਲਿਆਂਦੀ ਸੀ।
ਨਹੀਂ ਮੈਂ
ਦੇਖੋ ਵੀਰ ਨੇ ਜਿਹੜੀ ਲਿਪਸਟਿਕ ਜਿਹੜੀ ਲਿਆਂਦੀ ਆ, ਉਦੋਂ ਬਾਅਦ ਇਹ ਰੌਲਾ ਵੱਧਦਾ। ਤੁਸੀਂ ਮੰਗਾਈ ਸੀ ਲਿਪਸਟਿਕ?
ਮੰਗਾਈ।
ਕੀ ਕਿਹਾ ਸੀ?
ਮੈਂ ਸੁਰਖੀ ਲਿਆ ਦੇ ਮੈਂ।
ਅੱਛਾ, ਪਹਿਲਾਂ ਪਹਿਲਾਂ ਤੁਸੀਂ ਆਪ ਲੈ ਕੇ ਆਉਂਦੇ ਰਹੇ ਹੋ?
ਨਹੀਂ, ਆਪ ਤੇ ਮੈਂ ਕਦੇ ਨਹੀਂ, ਮੇਰੀ ਸੱਸ ਨੂੰ ਕਹਿ ਦਿੰਦੀ, ਸੱਸ ਲਿਆ ਕੇ ਦਿੰਦੀ ਹੈ।
ਹੂੰ ਹੂੰ
ਪਹਿਲੀ ਵਾਰੀ ਮੰਗਾਈ।
ਨਹੀਂ ਫਿਰ ਤੀਹ ਰੁਪਈਆਂ ਦੀ ਸੁਰਖੀ ਵਾਲਾ ਰੌਲਾ ਵੱਧ ਕਿਵੇਂ ਗਿਆ ਇੱਥੋਂ ਤੱਕ ਕਿਵੇਂ ਵੀ ਜਾਂ ਤੁਹਾਨੂੰ ਸੁਰਖੀ ਦਾ ਕਲਰ ਨਹੀਂ ਪਸੰਦ ਆਇਆ ਜਾਂ ਇਹਨਾਂ ਨੇ ਤੁਹਾਡੇ ਕਹੇ ਕਲਰ ਦੀ ਨਹੀਂ ਲਿਆ ਕੇ ਦਿੱਤੀ, ਕੀ ਗੱਲ?
ਤੀਹ ਰੁਪਈਆਂ ਦੀ ਵੀਰੇ ਦੋ ਡੰਗ ਸਬਜ਼ੀ ਆਂਦੀ ਹੈ। ਤੀਹ ਰੁਪਈਆਂ ਦੀ ਲਿਪਸਟਿਕ ਲਾ ਕੇ ਮੈਂ ਕਿਹਨੂੰ ਦਿਖਾਉਣੀ ਸੀ?
ਹੂੰ
ਸਾਰਾ ਦਿਨ ਤਾਂ ਮੈਂ ਘੁੰਡ 'ਚ ਰਹਿੰਦੀ ਹਾਂ, ਇਹ ਨਹੀਂ ਦੇਖਣਾ ਹੁੰਦਾ ਗਾ, ਭਾਵੇਂ ਦਸਾਂ ਦੀ ਲਾ ਲਾ ਭਾਵੇਂ ਪੰਜਾਂ ਦੀ, ਤੀਹ ਰੁਪਈਆਂ ਦਾ ਰਾਹ ਕੋਈ ਸੁਰਖੀ ਦਾ।
ਅੱਛਾ, ਤੀਹ ਰੁਪਈਆਂ ਦੀ ਸੁਰਖੀ ਲਿਆਏ ਆ ਕਿ ਸਬਜ਼ੀ ਦੋ ਟਾਈਮ ਬਣਦੀ ਹੈ। ਕਿਤੇ ਨਾ ਤਾਂ ਸਿਆਣੀ ਗੱਲ ਤੇ ਕੀਤੀ ਹੈ, ਪਹਿਲੀ ਦੁਨੀਆ ਦੀ ਔਰਤ ਆ ਜਿਹਨੇ ਇਹ ਗੱਲ ਸਿਆਣੀ ਕੀਤੀ ਹੈ। ਤੁਸੀਂ ਦੇਖ, ਅੱਛਾ ਤੀਹ ਰੁਪਈਆਂ ਦੀ ਸੁਰਖੀ ਤੁਸੀਂ ਲਿਆਏ ਕਿਵੇਂ? ਵੀ ਸਸਤੀ ਲਿਆਉਣੀ ਸੀ ਇਹਨਾਂ ਨੇ?
ਸਸਤੀ ਲਿਆਉਣੀ ਸੀ, ਦਸ ਰੁਪਈਆਂ ਦੀ ਵੀ ਆਉਂਦੀ ਲਿਪਸਟਿਕ ਤਾਂ।
ਉਹ ਲਿਆਉਣੀ ਸੀ।
ਤੇ ਹੋਰ ਦੱਸ।
ਕਿਉਂ ਬਾਈ ਜੀ?
ਤੇ ਹੁਣ ਜੇ ਹੁਣ ਕਹੀ ਜਾਂਦੇ ਮੈਂ ਘੁੰਡ ਕੱਢ ਕੇ ਫਿਰ ਲੋੜ ਹੀ ਨਹੀਂ ਦਸਾਂ ਦੀ ਵੀ ਕੀ ਲੋੜ ਹੈ।
ਗੱਲ ਤੇ ਗੱਲ ਤੇ ਬੰਦੇ ਨੇ ਵੀ ਪੁਆਇੰਟ ਦੀ ਕੀਤੀ ਆ। ਫਿਰ ਜੇ ਤੁਸੀਂ ਰਹਿਣੇ ਘੁੰਡ ਚ ਫਿਰ ਉਹ ਉਹ ਚੀਜ਼ ਦੀ ਵੀ ਕੀ ਲੋੜ ਆ, ਫਿਰ ਦਸਾਂ ਦੀ ਵੀ ਲਾਉਣ ਦੀ ਕੀ ਲੋੜ ਆ ਭਾਈ?
ਕਹਿੰਦੀ ਲੈ ਤਾਂ ਕਹਿੰਦੀ ਇਹਨੇ ਵੇਖਣਾ, ਫਿਰ ਮੈਨੂੰ ਤਾਂ ਤੂੰ ਹੀ ਪਸੰਦ ਆ, ਨਾ ਹੀ ਕਰਿਆ ਕਰ ਮੇਕਅਪ।
ਬੜੀ ਵੱਡਾ ਬੜਾ ਬੜਾ ਵੱਡਾ ਬੰਦਾ, ਗੱਲ ਬੜੀ ਸੋਹਣੀ ਕਹੀ। ਦੱਸੋ ਜੀ। ਨਹੀਂ, ਹੱਸਣ ਵਾਲੀ ਗੱਲ ਨਹੀਂ, ਦੱਸੋ ਇਹ ਗੱਲ। ਨਹੀਂ, ਹੁਣ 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 ਤੁਸੀਂ ਦੇਖੋ ਬਈ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਮਾਮਲਾ ਥਾਣੇ ਪਹੁੰਚਿਆ ਕਿਵੇਂ। ਵੀ ਹੁਣ ਵੇਖੋ ਜਿਹੜੇ ਹਿਸਾਬ ਨਾਲ ਇਸ ਬੀਬੀ ਦੇ ਮੂੰਹ 'ਚ ਬੋਲ ਨਹੀਂ ਲੱਗ ਰਿਹਾ। ਨਹੀਂ, ਉਹ ਤਾਂ ਕਹਿੰਦਾ ਫਿਰ ਭਾਈ ਕਰਿਆ ਹੀ ਨਾ ਕਰਦਾ, ਸਾਲਾ ਵੀ ਨਾ ਕਰਿਆ ਕਰ।
ਉਹ ਲੋਕ ਲੱਜਾ ਭਾਜੀ, ਗਲੀ ਗਵਾਂਢ ਦੇ ਵਿੱਚ ਜਦੋਂ ਕੋਈ ਬੁੜੀ ਕੁੜੀ ਘਰੇ ਆ ਜਾਂਦੀ, ਫਿਰ ਉਹ ਕਹਿੰਦੀ ਤੁਹਾਡੀ ਕੁੜੀ ਤਾਂ ਐਂ ਕਰਦੀ ਹੈ, ਤੁਹਾਡੀ ਕੁੜੀ ਤਾਂ ਕੋਈ ਸੁ- ਚੂੜੀ ਨਹੀਂ ਪਾਉਂਦੀ, ਬਿੰਦੀ ਨਹੀਂ ਲਾਉਂਦੀ, ਸੁਰਖੀ ਨਹੀਂ ਲਾਉਂਦੀ, ਭੈ ਭੈੜਾ ਲੱਗਦਾ ਨਾ।
ਹਾਂ ਹਾਂ ਹਾਂ। ਬੀਬੀਆਂ ਅਸਲ 'ਚ ਬੀਬੀਆਂ ਹੀ ਫੱਟੇ ਚੱਕਦੀਆਂ। ਵੇਖੋ ਘਰ ਵਾਲਿਆਂ ਦਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦਾ, ਇਹਦੇ ਬੇਬੇ ਬਾਪੂ ਨੂੰ, ਫੈਮਿਲੀ 'ਚ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਜਿਹੜੀਆਂ ਆਂਢ ਗੁਆਂਢ ਤੋਂ ਉਹਦੀਆਂ ਉਹ ਆ ਕੇ ਦਿੰਦੀਆਂ ਇਹ, ਪਰ ਜਿਵੇਂ ਪੇਚਾ ਉਹ ਪਾਉਂਦੀਆਂ, ਉਹ ਕਹਿੰਦੀਆਂ ਭਾਈ ਤੇਰੇ ਸੁਰਖੀ ਬਿੰਦੀ ਨੀ ਲੱਗੀ, ਫਲਾਨਾ ਨਹੀਂ ਲੱਗਿਆ। ਅਸਲ 'ਚ ਜਿਹੜੇ ਵਹਿਮ ਭਰਮ ਆ, ਜਿਹੜੇ ਵਿਚਾਰ ਆ, ਉਹਨਾਂ ਨੇ ਉਜਾੜ ਕੇ ਕੰਮ ਰੱਖਤਾ ਸੀ, ਇਹ ਗੱਲ ਕਹਿਤੀ। ਨਹੀਂ, ਹੁਣ ਇਹਦੇ ਨਾਲ ਲੜਾਈ ਵੇਖੋ, ਤੁਸੀਂ ਬਾਜ਼ਾਰ 'ਚ ਜਿਹੜੀ ਸੁਰਖੀ ਪੁੱਛੀ ਵੀ ਤੁਸੀਂ ਤੀਹ ਰੁਪਈਆਂ ਵਾਲੀ ਤੁਹਾਨੂੰ ਉਹਨਾਂ ਨੇ ਦਿੱਤੀ।
ਤੀਹ ਰੁਪਏ ਵਾਲੀ ਹੁਣ ਹੈਗੀਆਂ ਸੀ, ਸਸਤੀਆਂ ਵੀ ਹੈਗੀਆਂ, ਮੈਂ ਚੱਲ ਤੀਹਾਂ ਵਾਲੀ ਲੈ ਜੀ।
ਤੀਹ ਤੀਹ ਦੀ ਵੀ ਨਹੀਂ ਹੈ ਭਾਜੀ ਇਹ ਸੁਰਖੀ ਮਹਿੰਗੀ, ਮੈਨੂੰ ਦੱਸਦਾ ਨਹੀਂ, ਇੱਕ ਸੌ ਵੀਹ ਪਤਾ ਨਹੀਂ ਇੱਕ ਸੌ ਪੱਚੀ ਰੁਪਏ ਦੀ ਸੀ, ਉਹ ਐਮ ਆਰ ਪੀ ਲਿਖਿਆ ਸੀਗਾ।
ਲਿਖਿਆ ਸੀ ਇਹਨਾਂ?
ਲਿਖਿਆ ਸੀ।
ਫਿਰ ਤੀਹਾਂ ਵਾਲੀ ਤੁਸੀਂ ਤੀਹਾਂ ਵਾਲੀ ਕਿਉਂ ਦੱਸੀ ਤੇ ਦਿੱਤੀ ਤੀਹਾਂ ਦੀ ਸੀ ਤੁਹਾਨੂੰ, ਉਦਾਂ ਹੀ ਵੱਧ ਲਿਖਿਆ ਵਾ ਸੀ?
ਨਹੀਂ, ਉਹ ਦੁਕਾਨ ਮੇਰੇ ਯਾਰ ਦੋਸਤ ਦੀ ਸੀ, ਉਹ ਤਾਂ ਕਹਿੰਦਾ ਫ੍ਰੀ ਲੈ ਜਾ ਤੂੰ। ਮੈਂ ਕਿਹਾ ਨਹੀਂ, ਜਮਾਂ ਨਹੀਂ ਫ੍ਰੀ, ਚਲ ਆਏ ਰੇਟ ਤੇ ਦੇਤੀ ਉਹਨੇ ਮੈਨੂੰ।
ਉਹਨੇ ਤੀਹਾਂ ਦੀ ਦਿੱਤੀ। ਤੇ ਫਿਰ ਇਹ ਇਹ ਉਦੋਂ ਉਸ ਤੋਂ ਬਾਅਦ ਤੁਹਾਡੀ ਲੜਾਈ ਹੋ ਗਈ ਆਪਸ ਵਿੱਚ?
ਤੇ ਲੜਾਈ ਹੋਣੀ ਸੀ ਤੀਹ ਰੁਪਈਆਂ ਨੂੰ, ਮੈਂ ਤੁਹਾਨੂੰ ਦੱਸਿਆ ਤੀਹ ਰੁਪਏ ਤਾਂ ਬੜੇ ਮਹਿੰਗੇ ਭਾਜੀ। ਤੀਹ ਰੁਪਏ ਨਾਲ ਮੈਂ ਸੁਰਖੀ, ਬਿੰਦੀ, ਚੂੜੀਆਂ ਤਿੰਨੇ ਚੀਜ਼ਾਂ ਲੈ ਮੈਂ ਤੀਹ ਰੁਪਏ ਦੀ।
ਇਹ ਪਤਾ ਇਹਦਾ ਕੋਈ ਸੰਤਾਲੀ ਤੋਂ ਪਹਿਲਾਂ ਵਾਲੀ ਗੱਲ ਹੋ ਰਹੀ ਆ। ਨਹੀਂ, ਫਿਰ ਉਦੋਂ ਬਾਅਦ ਤੁਹਾਡੀ ਲੜਾਈ ਇਹਦੇ ਨਾਲ ਹੋ ਗਈ, ਫਿਰ ਉਹ ਪੇਕੇ ਚਲੇ ਗਏ?
ਤੇ ਪੇਕੇ ਜਾਣਾ ਹੀ ਸੀ ਮੈਂ। ਮੈਂ ਤੇ ਅੱਜ ਆਇਆ ਵੇ, ਝੋਲਾ ਪਿਆ ਮੇਰਾ।
ਅੱਜ ਅੱਜ ਹੀ ਸਾਡੇ ਨਾਲ ਸੰਪਰਕ ਹੋਇਆ। ਨਹੀਂ, ਅੱਜ ਹੁਣ ਤੁਸੀਂ ਆਏ, ਹੁਣ ਫਿਰ ਇਹ ਸੁਰਖੀ ਵਾਲਾ ਮਾਮਲਾ ਕਿਵੇਂ? ਪਹਿਲਾਂ ਕੋਈ ਸੁਰਖੀ ਕੋਈ ਲਾਉਂਦੀ ਹੈ? ਹੋਰ ਤੁਹਾਨੂੰ ਦਿਖਾਊਗਾ ਕਿਹੜੀ, ਆਪਾਂ ਵੀ ਤਾਂ ਉਹ ਸੁਰਖੀ ਵੇਖੀ ਹੈ ਜਿਹਦੇ ਪਿੱਛੇ ਘਰ। ਇਹ ਤਾਂ ਯਾਰ ਬਹੁਤ ਸਾਰੀਆਂ ਗਈਆਂ। ਕਿਹੜੀ ਸੁਰਖੀ ਹੈ ਜਿਹੜੀ ਇਹਨੇ ਲਿਆ ਕੇ ਦਿੱਤੀ ਹੈ ਮਹਿੰਗੀ? ਲੈ ਤੁਹਾਨੂੰ ਉਹ ਸੁਰਖੀ ਦੇ ਦਰਸ਼ਨ ਕਰਾਉਣੇ ਆ ਜਿਹਨੇ ਇਸ ਘਰ ਦੇ ਵਿੱਚ ਤਲਾਕ ਕਰਾਤਾ ਸੀ। ਮਾਮਲਾ ਸੀ ਜਿਹੜਾ ਇਹ ਅਹ ਥਾਣੇ 'ਚ ਪੁੱਜ ਗਿਆ ਸੀ, ਪੁਲਿਸ ਵਾਲਿਆਂ ਨੇ ਸੂਝ-ਬੂਝ ਵਰਤੀ ਭਾਈ, ਪਰ ਹੈਰਾਨੀਜਨਕ ਹੈ ਇਹ ਮਾਮਲਾ। ਕਿਹੜੀ ਹੈ? ਅੱਛਾ ਜੀ, ਤੇ ਆ ਫੋਟੋ ਜੀ ਆ। ਲੈ ਆਹ ਸੁਰਖੀ ਨੇ ਇਹਨਾਂ ਦੋਨਾਂ ਦਾ ਤਲਾਕ ਕਰਾਤਾ ਸੀ। ਇਹ ਕਹਿੰਦੀ ਇਹਦੇ ਤੇ ਜਿਹੜੀ ਐਮ ਆਰ ਪੀ ਆ ਉਹ ਇੱਕ ਸੌ ਵੀਹ ਆ, ਇਹਦੇ ਯਾਰ ਦੀ ਦੁਕਾਨ ਸੀ, ਤੀਹਾਂ ਦੀ ਸੁਰਖੀ ਦਿੱਤੀ। ਅੱਛਾ, ਤੂੰ ਰੁੱਸ ਕੇ ਫਿਰ ਪੇਕੇ ਚਲੀ ਗਈ?
ਮੈਂ ਪੇਕੇ ਜਾਣਾ ਸੀ। ਆਹ ਵੇਖ ਭਾਈ, ਆਹ ਦਸ ਰੁਪਈਆਂ ਦੀ ਆਹ ਵੀ ਸੁਰਖੀ ਹੈ, ਆਹ ਵੀ ਸੁਰਖੀ ਹੈ, ਆਹ ਆਹ ਵੀ ਸੁਰਖੀ, ਆਹ ਵੀ ਸੁਰਖੀ ਹੈ, ਦੋਨੇ ਸੁਰਖੀਆਂ ਹੀ ਹੈ।
ਹਾਂ,
ਤੀਹ ਰੁਪਈਆਂ ਵਾਲੀ ਕੋਈ ਜ਼ਿਆਦਾ।
ਤੇ ਉਹਦਾ ਭਾਈ ਉਹ ਕਹਿੰਦੇ ਉਹਦਾ ਕੱਦ ਛੋਟਾ, ਇੱਕ ਬਾਹਲੀ ਵੱਡੀ ਆ, ਉਹਦੇ ਹਿਸਾਬ ਨਾਲ ਰੇਟ। ਹਾਂਜੀ,
ਬਈ ਇਹਦਾ ਇਹਦਾ ਫਰਕ ਵੀ ਹੈ, ਵੇਖ, ਆਹ ਆਹ ਹੈਗੀ ਪੱਕੀ ਲਿਪਸਟਿਕ, ਠੀਕ ਹੈ, ਇਹ ਹੈਗੀ ਹੈ ਕੱਚੀ ਦਸ ਰੁਪਏ ਵਾਲੀ। ਇਹ ਬੁੜੀਆਂ ਦੀ ਆਦਤ ਹੁੰਦੀ ਹੈ, ਚਾਹ ਪੀਂਦੀਆਂ ਕੱਪ ਦੇ ਵਿੱਚ, ਦੁੱਧ ਪੀਂਦੀਆਂ, ਪਾਣੀ ਪੀਂਦੀਆਂ, ਸੁਰਖੀ ਉਹਦੇ ਨਾਲ ਲਾ ਦਿੰਦੀਆਂ, ਗਾਂਹ ਵਾਲੇ ਬੰਦੇ ਨੂੰ ਭੈੜਾ ਲੱਗਦਾ ਗਾ।
ਓਕੇ। ਹਾਂ, ਇਹ ਇਹ ਕਿਤੇ ਨਾ ਤਾਂ ਬਈ ਵੇਖੋ ਇੱਕ ਚੀਜ਼ ਤਾਂ ਦੋਨਾਂ ਦੇ ਵਿੱਚ ਮੈਂ ਵੇਖੀ ਆ ਵੀ ਸਿਆਣੇ ਤਾਂ ਹੈਗੇ ਆ ਪਤੰਦਰ ਦੇ, ਸੂਝਵਾਨ ਆ, ਗੱਲ ਵਧੀਆ ਕਰ ਰਹੇ ਆ, ਪਰ ਇਹ ਗੱਲ ਦਾ ਮਾਮਲਾ ਫਿਰ ਤੇਰੇ ਪੇਕੇ ਪਰਿਵਾਰ ਨੇ, ਤੇਰੀ ਮਾਤਾ ਨੇ, ਉੱਥੇ ਤੇਰੇ ਫਾਦਰ ਨੇ ਨਹੀਂ ਕਿਹਾ ਵੀ ਭਾਈ ਇਹ ਕਿਹੜੀ ਲੜਾਈ ਹੈ, ਤੂੰ ਰੁੱਸ ਕੇ ਆਈ?
ਨਾ ਨਾ, ਮੈਂ ਮੇਰਾ ਮੇਰੇ ਪਿਓ ਨੂੰ ਮੈਂ ਸੱਟੀ ਸੀ, ਮੇਰਾ ਪਿਓ ਕਹਿੰਦਾ ਰਹਿ, ਮੈਂ ਰਹਿ ਪਈ ਉੱਥੇ ਮਹੀਨਾ ਲਾ ਕੇ ਆਈ।
ਹੂੰ।
ਮੀਨਾ ਤੂੰ ਜਾ ਵੜਦੀ, ਮੈਂ ਕਹਿੰਦਾ ਉਦਾਂ ਤੂੰ ਭਾਈ ਖੁਸ਼ੀ ਖੁਸ਼ੀ ਜਾ ਵੜਦੀ, ਚੰਗੀ ਗੱਲ ਸੀ ਇਹ ਤਾਂ। ਅੱਛਾ, ਥਾਣੇ 'ਚ ਰਿਪੋਰਟ ਲਿਖਾਉਣ ਕੌਣ ਗਿਆ?
ਥਾਣੇ 'ਚ ਮੈਂ ਹੀ ਗਈ ਸੀ ਰਿਪੋਰਟ ਲਿਖਾਉਣ।
ਕੀ ਕੀ ਲਿਖਾਇਆ ਤੂੰ ਉੱਥੇ ਫਿਰ?
ਮੈਂ ਹੀ ਲਿਖਾਇਆ, ਮੇਰੇ ਘਰ ਵਾਲਾ ਫਜ਼ੂਲ ਖਰਚਾ ਕਰਦਾ, ਫਜ਼ੂਲ ਖਰਚਾ, ਫਜ਼ੂਲ ਖਰਚੇ ਦਾ ਪਰਚਾ ਦਿੱਤਾ ਮੈਂ ਉਹਦੇ ਤੇ।
ਹੂੰ ਫਜ਼ੂਲ ਖਰਚੇ ਦਾ ਫਰਚਾ ਯਾਰ, ਤੀਹ ਰੁਪਏ ਦੀ ਲਿਪਸਟਿਕ ਪਿੱਛੇ ਮਾਂ ਦੀ ਧੀ ਉੱਥੇ ਰਿਪੋਰਟ ਲਿਖਾਈ ਥਾਣੇ ਦੇ ਵਿੱਚ। ਤੁਸੀਂ ਇਹ ਦੇਖੋ, ਨਹੀਂ ਤੇ ਜੇ ਕਿਤੇ ਮਾੜੀ ਮੋਟੀ ਚੀਜ਼ ਤੈਨੂੰ ਕੋਈ ਸ਼ੂਟ, ਕੋਈ ਸਿਆਲ ਦੇ ਵਿੱਚ ਕੋਈ ਕੋਟੀ ਜਾਕਟ ਲਿਆ ਕੇ, ਜਿਹੜੀਆਂ ਅੱਜ ਆਪਾਂ ਕਹਿ ਲਈਏ ਹਜ਼ਾਰ ਪੰਦਰਾਂ ਸੌ ਤੋਂ ਘੱਟ ਤਾਂ ਆਉਂਦੀਆਂ ਨੇ, ਮਹਿੰਗੀ ਜਿੰਨੀ ਮਰਜ਼ੀ, ਫਿਰ ਇਸ ਹਿਸਾਬ ਨਾਲ ਤੈਨੂੰ ਜੇਲ੍ਹ ਦਿਖਾ ਦੇਂਗੇ।
ਜੇਲ੍ਹ ਮੈਂ ਦਿਖਾ ਦੇਣੀ ਸੀ, ਰਾਜੀਨਾਮਾ ਹੋਇਆ ਸਾਡੇ ਥਾਣੇ, ਉਹਨਾਂ ਨੇ ਲਿਖ ਕੇ ਲਿਆ।
ਹੂੰ
ਮੈਂ ਕਹਿਤਾ ਵੀ ਜੇ ਅੱਗੇ ਤੋਂ ਮੈਂ ਤੀਹ ਰੁਪਈਆਂ ਵਾਲੀ ਥਾਂ ਲਿਪਸਟਿਕ ਲਿਆ ਕੇ ਦਿੱਤੀ, ਮੈਂ ਤਲਾਕ ਲਊਂਗੀ ਸਿੱਧਾ, ਇੰਨੀ ਨਹੀਂ ਮੈਨੂੰ ਮਹਿੰਗੀ ਨਹੀਂ ਚਾਹੀਦੀ।
ਹੂੰ ਹੂੰ
ਬਈ ਅਸਲ ਗੱਲ ਤਾਂ ਮੈਨੂੰ ਤਾਂ ਕੋਈ ਹੋਰ ਲੱਗਦੀ ਆ।
ਕਿਉਂ ਬਈ, ਕੀ ਸੋਚਿਆ?
ਤੂੰ ਐਂ ਵੇਖ ਬਈ, ਹੁਣ ਤੀਹ ਰੁਪਏ ਦੀ ਲਿਪਸਟਿਕ ਪਿੱਛੇ ਇਹ ਲੜ ਪਈ।
ਹੂੰ ਨਹੀਂ ਆਉਂਦਾ।
ਸੂਟ ਤੀਹ ਰੁਪਿਆਂ ਦਾ ਆ ਜਾਊਗਾ? ਨਹੀਂ ਹੁੰਦਾ, ਤੈਨੂੰ ਵੀ ਪਤਾ ਬਈ ਪੰਜ ਸੌ ਤੋਂ ਘੱਟ ਸੂਟ ਨਹੀਂ ਹੁੰਦਾ, ਨਹੀਂ ਹੁੰਦਾ ਨਾ।
ਹੂੰ ਹੂੰ ਨਹੀਂ ਆਉਂਦਾ, ਨਹੀਂ ਆਉਂਦਾ। ਹੂੰ
ਤੇ ਫਿਰ ਮਸਲਾ ਤਾਂ ਪੁੱਛ ਲੈ, ਤੂੰ ਤੀਹ ਵਾਲੀ ਲਿਆ, ਉਹ ਕਹਿ ਦਿੰਦੀ, ਬਹਾਨਾ ਮਾਰ ਦਿੰਦੀ ਵੀ ਇਹਨੂੰ ਮੈਨੂੰ ਨਹੀਂ ਚਾਹੀਦੀ।
ਹੂੰ ਵੀ ਜਾਂ ਮੈਂ ਪੇਕੇ ਜਾਣਾ।
ਹਾਂ, ਵੀ ਜਾਂ ਮੈਂ ਪੇਕੇ ਜਾਣਾ, ਉਹ ਕਹਿ ਦਿੰਦੀ ਵੀ ਇਹ ਬਹਾਨਾ ਭਾਲ ਲਿਆ ਬਸ। ਉਹ ਕਹਿ ਦਿੰਦੀ ਵੀ ਮੈਨੂੰ ਲਿਪਸਟਿਕ ਨਹੀਂ ਚਾਹੀਦੀ, ਵੀ ਤੂੰ ਮੋੜਿਆ, ਮੈਂ ਮੋੜ ਆਂਦਾ।
ਮੂੰਹ ਇਦਾਂ ਹੀ ਰੱਖਦੀ ਹੈ ਸਾਰੀ ਗੱਲ।
ਹਾਂ, ਮੂੰਹ ਏਦਾਂ ਹੀ ਰੱਖਦੀ।
ਇਹ ਤੁਹਾਡੇ ਪਰੰਪਰਾ ਹੀ ਆ, ਪਰੰਪਰਾ ਇਹਨਾਂ ਦੇ।
ਹਾਂ,
ਚਲੋ ਇਹ ਤਾਂ ਠੀਕ ਹੈ, ਚੱਲ ਰਿਹਾ ਹਨਾ, ਹੋਣਾ ਵੀ ਚਾਹੀਦਾ, ਪਰ ਇਹ ਭਾਈ ਇਹ ਕੋਈ ਵੱਡੀ ਗੱਲ ਨਹੀਂ ਸੀ ਕੁੜੀਏ ਵੀ ਤੂੰ ਉੱਥੇ ਜਾ ਕੇ ਰਿਪੋਰਟ ਲਿਖਾਇਆ ਈ, ਇਹਦੇ ਤੇ ਵਿਚਾਰੇ ਤੇ ਪਰਚਾ ਦੇਤਾ, ਤੂੰ ਲਿਖਾਤਾ ਵੀ ਜੇ ਤੀਹਾਂ ਤੋਂ ਵੱਧ ਲਿਆਇਆ, ਠੀਕ ਆ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਹੀਂ ਨਹੀਂ ਨਹੀਂ, ਪਤਾ ਨਹੀਂ ਕਰਨਾ ਨਸ਼ਾ
ਤੇ ਫਿਰ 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 ਇਹਦਾ ਇਹ ਇਹ ਕੀ ਮੈਟਰ ਬਣਿਆ ਰਿਪੋਰਟ ਲਿਖਾਉਣ ਦੀ? ਤਾਂ ਬਹੁਤ ਵੱਡੀ ਗਲਤੀ ਹੈ ਤੇਰੀ।
ਨਸ਼ਾ। ਹੁਣ ਅੱਜ ਜੇ ਮੈਂ ਰਿਪੋਰਟ ਨਾ ਲਿਖਾਉਂਦੀ, ਆਈ ਤਾਂ ਤੀਹਾਂ ਦੀ ਲੈ ਕੇ ਆਇਆ, ਕੱਲ੍ਹ ਨੂੰ ਭਾਜੀ ਤਿੰਨ ਸੌ ਵਾਲੀ ਲੈ ਕੇ ਆਉਂਦਾ, ਫੇਰ ਫਿਰ ਮੈਂ ਕੀ ਕਰਦੀ?
ਇਹ ਤਾਂ ਯਾਰ ਤੁਸੀਂ ਹੁਣ ਤੁਹਾਡੇ ਸਾਹਮਣੇ ਆ ਮਾਮਲਾ, ਹੁਣ ਫਿਰ ਕੀ ਹੁਣ ਰਾਜੀਨਾਮਾ ਕਿਵੇਂ ਹੋਇਆ?
ਇਹਨੂੰ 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 ਪਤਾ ਨਹੀਂ ਅੱਜ ਕੱਲ੍ਹ ਕੁੜੀਆਂ ਜਨਾਨੀਆਂ ਦਾ ਵੀ ਕੰਪੀਟੀਸ਼ਨ ਚੱਲਦਾ ਵਾ ਵੀ ਮੇਰੇ ਘਰ ਵਾਲੇ ਨੇ ਮੈਨੂੰ ਸੌ ਵਾਲੀ ਲਿਆ ਕੇ ਦਿੱਤੀ ਹੈ, ਤੇਰੇ ਵਾਲੇ ਨੇ ਤੈਨੂੰ ਕਿੰਨੇ ਵਾਲੀ ਲਿਆ ਕੇ ਦਿੱਤੀ ਹੈ।
ਹਾਂ, ਫਿਰ ਇਹ ਤੈਨੂੰ ਜਿਹੜੀਆਂ ਗਲੀ ਗੁਆਂਢ ਚੋਂ ਆ ਕੇ ਕਹਿੰਦੀਆਂ ਇਹਨਾਂ ਦੀ ਬਹੂ ਨੇ ਸੁਰਖੀ ਬਿੰਦੀ ਨੀ ਲਾਈ, ਉਹ ਕਦੇ ਦੱਸਦੀਆਂ ਵੀ ਮੈਂ ਚਾਰ ਸੌ ਵਾਲੀ ਲਾ ਲਈ ਤੇ ਤੂੰ ਤੀਹ ਵਾਲੀ ਤੇ ਬੈਠੀ?
ਦੱਸਦੀਆਂ ਨੇ ਅਗਲੀਆਂ ਕਿਰਾਏ ਦੇ ਘਰਾਂ ਦੇ ਵਿੱਚ ਬੈਠੀਆਂ ਨੇ, ਫਿਰ ਮਹਿੰਗਾ ਮਹਿੰਗਾ ਸਮਾਨ ਭਾਜੀ ਮੇਕਅਪ ਵਾਲਾ ਕਿਰਾਏ ਤੇ ਨਿਕਲਦਾ।
ਹੂੰ
ਅਸੀਂ ਆਪ ਦਾ ਮੈਂ ਬਣਾਈ ਬੈਠੀ ਹਾਂ, ਮੈਂ ਸੂਈ ਸੂਈ ਮੈਂ ਜੋੜਿਆ ਇੱਕ ਇੱਕ ਰੁਪਈਆ ਜੋੜ ਜੋੜ ਕੇ ਅਸੀਂ ਆਪਦਾ ਘਰ ਘੁਰ ਬਣਾਈ ਬੈਠੇ ਹਾਂ ਸਾਰਾ ਕੁਛ। ਜੇ ਮੈਂ ਕਿਤੇ ਪੰਜ ਪੰਜ ਸੌ ਰੁਪਈਆ ਲਿਪਸਟਿਕ ਦੀ ਰਹਿੰਦੀ ਤੇ ਭਾਜੀ ਮੈਂ ਤਾਂ ਵਿਕ ਜਾਂਦੀ, ਮੇਰੇ ਤੇ ਜੁੱਤੀਆਂ ਵਿਕ ਜਾਂਦੀਆਂ।
ਹੂੰ
ਉੱਥੇ ਉੱਥੇ ਫਿਰ ਜਨਾਨੀਆਂ 'ਚ ਬਹਿ ਜਾਂਦੀ ਆ, ਫਿਰ ਬੁੜੀਆਂ 'ਚ ਬਹਿ ਜਾਂਦੀ ਆ, ਉੱਥੇ ਫਿਰ ਮੇਰੀ ਬੇਇੱਜ਼ਤੀ ਕਰਦੀ ਆ। ਅਗਲੀਆਂ ਤਾਂ ਸੁਣਾਈ ਜਾਂਦੀ ਆ ਵੀ ਮੇਰੇ ਘਰ ਵਾਲੇ ਨੇ ਮੈਨੂੰ ਪੰਜ ਸੌ ਵਾਲੀ ਲਿਆ ਕੇ ਦਿੱਤੀ ਆ, ਹਜ਼ਾਰ ਵਾਲੀ ਲਿਆ ਕੇ ਦਿੱਤੀ ਆ।
ਮੈਂ ਕਾਹਤੋਂ ਮੈਂ ਕਾਹਤੋਂ ਬੇਇੱਜ਼ਤੀ ਮੈਂ ਤਾਂ ਬੇਇੱਜ਼ਤੀਆਂ ਕਰਦੀ
ਇਹਨੂੰ ਜਦੋਂ ਪੁੱਛਦੇ ਫਿਰ ਕਹਿ ਦਿੰਦੇ ਮੇਰੇ ਵਾਲੇ ਘਰ ਨੇ ਤੀਹ ਵਾਲੀ ਲਿਆ ਕੇ ਦਿੱਤੀ ਆ। ਇਹਨੇ ਉਹਦੇ ਪਿੱਛੇ ਰੌਲਾ ਪਾ ਲਿਆ।
ਭਾਜੀ ਪੰਦਰਾਂ ਹਜ਼ਾਰ ਰੁਪਏ ਤਾਂ ਤਨਖਾਹ ਆਂਦੀ, ਦੋ ਮੇਰੇ ਨਿਆਣੇ ਆ, ਹੁਣ ਉਹਨਾਂ ਦੀ ਤਨ- ਉਹਨਾਂ ਦੀ ਫੀਸ ਭਰੀਏ, ਘਰ ਦਾ ਗੁਜ਼ਾਰਾ ਚਲਾਈਏ ਕਿ ਮੇਰੇ ਮੇਕਅਪ ਤੇ ਮੇਰਾ ਮੇਕਅਪ।
ਹੂੰ ਹੂੰ
ਫਿਰ ਮੈਂ ਜੇ ਮੈਂ ਉਹਨਾਂ ਵਰਗੀ ਹੋਵਾਂ ਭਾਜੀ, ਫਿਰ ਮੈਂ ਵੀ ਪੰਦਰਾਂ ਪੰਦਰਾਂ ਸੌ ਰੁਪਏ ਦੀ ਹੁੱਡਾ ਦੀ ਲਿਪਸਟਿਕ ਲਾਇਆ ਕਰਾਂ, ਮੈਨੂੰ ਕਿਹੜਾ ਰੋਕ ਤੇ ਲਿਆ ਕੇ ਦਿੰਦਾ।
ਬ੍ਰਾਂਡ ਤਾਂ ਜਾਣਦੀ ਆ ਸਾਰੇ ਇਹ ਗੱਲ ਆ, ਪਰ ਮੈਂ ਕਹਿੰਦਾ ਵੀ ਜੇ ਉੱਥੇ ਕਹਿੰਦੀ ਵੀ ਆ ਵੀ ਮੇਰੇ ਵਾਲਾ ਤਾਂ ਦਸਾਂ ਵਾਲੀ ਲਿਆ ਕੇ ਦਿੰਦਾ, ਝੂਠ ਤਾਂ ਨਹੀਂ ਨਾ ਮਾਰਦੀ, ਬੋਲਦੀ ਤਾਂ ਸੱਚ ਆ ਯਾਰ। ਫਿਰ ਦੇਖੋ ਇਹ ਇਹ ਚੀਜ਼ ਵੀ, ਪਰ ਮੈਨੂੰ ਇਹ ਗੱਲ ਸਮਝ ਨਹੀਂ ਆਈ ਵੀ ਤੂੰ ਇੰਨੀਆਂ ਸਿਆਣੀਆਂ ਗੱਲਾਂ ਕਰਦੀ ਆਂ, ਪਰਚਾ ਦੇਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਬਣਦੀ ਸੀ। ਉੱਦਾਂ ਕਹਿ ਦਿੰਦੀ ਵੀ ਚੱਲ ਆ ਤੂੰ ਤੀਹ ਵਾਲੀ ਇਸ ਵਾਰ ਲਿਆਇਆ, ਅੱਗੇ ਤੋਂ ਨਾ ਲਿਆਈ, ਇਹਨੂੰ ਇਹ ਗੱਲ ਕਹਿ ਦੇਣੀ।
ਉਹ ਤਾਂ ਮੈਂ ਡਰਾਇਆ, ਉਹ ਤਾਂ ਮੈਂ ਡਰਾਇਆ, ਅੱਗੇ ਤੋਂ ਫਿਰ ਗਲਤੀ ਨਾ ਨਾ ਕਰੂਗਾ।
ਹੂੰ ਕਿਉਂ ਬਈ?
ਇਹ ਗਲਤੀ ਕਾਹਦੀ ਆ ਬਈ, ਪੇਕੇ ਜਾਣਾ ਸੀ, ਊਂ ਦੱਸ ਦਿੰਦੀ ਐ, ਐਵੇਂ ਬਹਾਨਾ ਬਣਾ ਲਿਆ ਬਸ।
ਹੂੰ।
ਨਾਲੇ ਮੇਰੇ ਹੁੱਜਾਂ ਪਵਾ ਦੇਣੀਆਂ ਸੀ ਉਹਨੇ ਥਾਣੇ 'ਚ।
ਅੱਛਾ, ਪੰਚਾਇਤ ਪੰਚਾਇਤ ਵੀ ਮਾਮਲਾ ਫਿਰ ਤੁਹਾਡੇ ਆਇਆ, ਪੰਚਾਇਤ ਵੀ ਕਹਿੰਦੇ ਇਕੱਠੀ ਹੋਈ
ਹੋਈ ਸੀਗੀ ਵੀ ਪੰਚਾਇਤ ਇਕੱਠੀ ਹੋਈ ਸੀਗੀ।
ਫਿਰ,
ਪੰਚਾਇਤ ਤਾਂ ਉਦੋਂ ਇਕੱਠੀ ਹੋਈ ਨਾ ਜਦੋਂ ਕਹਿੰਦੀ ਤਲਾਕ ਲੈਣਾ ਮੈਂ।
ਤੇ ਤਲਾਕ ਤੱਕ ਤੂੰ ਮੰਨ ਲਿਆ ਸੀ ਹੈ?
ਤੇ ਤਲਾਕ ਤੂੰ ਭਾਜੀ ਖਰਚਾ ਫਜ਼ੂਲ ਕਰਦਾ, ਫਜ਼ੂਲ ਖਰਚਾ ਮੈਨੂੰ।
ਤੇ ਤਲਾਕ ਕਿਹੜਾ ਐਵੇਂ ਹੋ ਜਾਣਾ ਸੀ? ਉੱਥੇ ਵੀ ਤਾਂ ਤੂੰ ਫਿਰ ਇਹ ਤੋਂ ਕਹਿਣਾ ਸੀ ਵੀ ਭਾਈ ਮੈਨੂੰ ਤਲਾਕ ਦਿੰਦੀ ਆ, ਦੋ ਬੱਚੇ ਆ, ਮੈਨੂੰ ਦੇ ਪੰਦਰਾਂ ਲੱਖ, ਵੀਹ ਲੱਖ, ਚਾਲੀ ਲੱਖ, ਤੂੰ ਉੱਥੇ ਫਿਰ ਇਹ ਵੀ ਗੱਲ ਹੋਣੀ ਸੀ।
ਨਹੀਂ ਨਹੀਂ, ਇੰਨਾ ਇੰਨਾ ਕਿੱਥੋਂ ਇੰਨਾ ਕਿੱਥੋਂ ਦਊਗਾ?
ਨਹੀਂ, ਉਹ ਉੱਥੇ ਤਾਂ ਫਿਰ ਉੱਥੇ ਤਾਂ ਫਿਰ ਦਸਾਂ ਵੀਹਾਂ 'ਚ ਹੀ ਸਾਰ ਲੈਂਦੀ ਵੀ ਦਸ ਵੀਹ ਰੁਪਏ ਦੇ ਦੇ ਮੈਨੂੰ, ਦਸ ਵੀਹ ਰੁਪਏ ਦੇ ਦੇ ਮੈਨੂੰ, ਮੈਂ ਤਲਾਕ ਲੈ ਲੈਂਦੀ।
ਹਾਂ, ਉੱਥੇ ਦਸ ਵੀਹ ਰੁਪਏ ਚ ਮੰਨ ਜਾਂਦੀ ਤੂੰ?
ਨਾ ਵੇ ਭੋਲਿਆ, ਕਿਹੋ ਜਿਹੀਆਂ ਗੱਲਾਂ ਕਰਦਾ ਇਹੋ ਜਿਹੀ ਦਸ ਵੀਹ ਰੁਪਏ ਨਾਲ ਕਿੱਥੋਂ ਸਰਦਾ।
ਕਿਉਂ ਬਈ? ਹੂੰ ਹੂੰ ਤੇ ਫੇਰ ਫਿਰ ਇਹ ਮਾਮਲਾ ਤਾਂ ਇਹ ਕੋਈ ਗੱਲ ਬਣੀ ਨਹੀਂ ਨਾ ਵੀ ਦਸ ਵੀਹ ਰੁਪਏ ਤੂੰ ਤਲਾਕ ਦੇਣ ਤੱਕ ਪਹੁੰਚ ਗਈ। ਇਹ ਤੈਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਤੂੰ ਫਿਰ ਇਹ ਇਹ ਕੰਮ ਕਰ ਘਰ ਆਇਆਂ ਨੂੰ ਏਦਾਂ ਡਰਾ ਕੇ ਰੱਖ?
ਉਹ ਨਹੀਂ, ਹਾਂ ਮੈਂ ਦੱਸ ਕੇ ਜਾਂਦੀ ਹਾਂ, ਆਸੇ ਪਾਸੇ ਵਾਲੀਆਂ ਆਉਂਦੀਆਂ ਨੇ, ਪਿੰਟੂ ਦੀ ਮੰਮੀ ਆਂਦੀ ਹੁੰਦੀ, ਉਹ ਦੱਸ ਕੇ ਜਾਂਦੀ ਮੈਨੂੰ।
ਹੂੰ। ਪਿੰਟੂ ਦੀ ਮੰਮੀ ਨੂੰ ਬੇਨਤੀ ਆ ਵੀ ਭਾਈ ਇਹਨੂੰ ਨਾ ਪਟਾ ਕੇ ਰੱਖਦੀ ਵਿਚਾਰੇ ਨੂੰ। ਪਿੰਟੂ ਦੀ ਮੰਮੀ ਵੀ ਇਹ ਵਿਚਾਰੇ ਨੂੰ ਪਿੰਟੂ ਦੀ ਮੰਮੀ ਕਹੇਗੀ ਵੀ ਜੇ ਤੈਨੂੰ ਇੰਨੀ ਵਾਲੀ ਸੁਰਖੀ ਲਿਆ ਕੇ ਦਿੱਤੀ ਤਲਾਕ ਲੈ ਲਾ। ਇਹ ਤਾਂ ਪਿੱਟ ਤਾਂ ਸੀ ਨਾ ਪੁਲਿਸ ਨੇ ਜੇ ਕਿਤੇ ਗਲਤ ਇਨਫੋਰਮੇਸ਼ਨ ਜਾ ਵੜਦੀ। ਪਿੰਟੂ ਦੀ ਮੰਮੀ ਨੇ ਤਾਂ ਮੋਰ ਬਣਾਤਾ ਸੀ ਬਾਈ ਦਾ ਹੈ। ਪਿੰਟੂ ਦੀ ਮੰਮੀ ਨੂੰ ਕੀ ਕਹਿਣਾ ਹੁਣ ਤੂੰ ਪਿੰਟੂ ਦੀ ਮੰਮੀ ਬਾਰੇ ਬਾਈ?
ਪਿੰਟੂ ਦੀ ਮੰਮੀ ਨੂੰ ਇਹ ਕਹਿਣਾ ਭਰਾਵਾ ਮੇਰੀ ਘਰ ਵਾਲੀ ਨੂੰ ਮਾੜੀਆਂ ਚੰਗੀਆਂ ਗੱਲਾਂ, ਹਾਂ ਭੈਣੇ, ਭੈਣੇ ਮੈਂ ਪੰਜਾਬੀ ਭਰਾਵਾ ਹੀ ਬੋਲਦੇ ਹੁੰਦੇ ਆ ਵੀ ਤੂੰ ਮਾੜੀਆਂ ਚੰਗੀਆਂ ਗੱਲਾਂ ਨਾ ਸਿਖਾਇਆ ਕਰ ਇਹਨੂੰ।
ਹਾਂ, ਭਰਾਵਾ ਨਹੀਂ ਭੈਣੇ। ਹਾਂ ਹਾਂ ਹਾਂ।
ਇਹ ਤਾਂ ਅੱਗੇ ਭੋਲੀ ਇਹ, ਇਹਨੂੰ ਜਿਹੜੀ ਗੱਲ ਕਹਿ ਦੋ ਬਸ ਉਹਦੇ ਮਗਰ ਹੀ ਲੱਗ ਜਾਂਦੀ ਆ।
ਇਹ ਫਿਰ ਪਿੰਟੂ ਦੀ ਮੰਮੀ ਤੁਹਾਡੇ ਮਾਮਲੇ 'ਚ ਵੀ ਗਈ ਥਾਣੇ ਤੱਕ,
ਉਹਨੇ ਕਿੱਥੇ ਆਉਣਾ ਸੀਗਾ, ਉਹ ਤਾਂ ਬਸ ਗੱਲਾਂ ਵਾਲੀ ਸੀਗੀ ਬਸ, ਮੁੜ ਕੇ ਨੀ ਮੂੰਹ ਦਿਖਾਇਆ।
ਮੁੜ ਕੇ ਨੀ ਮੂੰਹ ਦਿਖਾਇਆ। ਫਿਰ ਤੂੰ ਕਿਹਾ ਉਸ ਤੋਂ ਬਾਅਦ ਵੀ ਭਾਈ ਸਾਡੇ ਘਰੇ ਨਾ ਹੀ ਜਾਂ ਕੀ ਗੱਲਬਾਤ?
ਮੈਂ ਤਾਂ ਇਹੀ ਕਹੂਗੀ, ਮੈਂ ਕਿਉਂ ਕਹਿਣਾ ਗਾ।
ਹਾਂ ਬਾਈ,
ਨਹੀਂ, ਪਿੰਟੂ ਦੀ ਮੰਮੀ ਮੇਰੀ ਸਹੇਲੀ ਆ, ਮੇਰੀ ਸਹੇਲੀ।
ਉਹ ਕਾਹਦੀ ਸਹੇਲੀ ਆ? ਉਹ ਕਾਹਦਾ ਯਾਰ ਆ ਜਿਹਨੇ ਘਰ ਹੀ ਉਜਾੜ ਕੇ ਰੱਖਤਾ ਸੀ, ਉਹ ਕਾਹਦੀ ਸਹੇਲੀ ਆ?
ਮੈਂ ਘਰ ਤੇ ਨਹੀਂ ਜਾੜਦਾ, ਮੈਂ ਤਾਂ ਮੈਨੂੰ ਪਿਆਰ ਕਰਦੀ ਹਾਂ ਵਾਧੂ।
ਪਿਆਰ ਤੇ ਕਰਦੀ ਆ, ਪਰ ਪਿੰਟੂ ਦੀ ਮੰਮੀ ਦੀ ਇੱਕੋ ਗੱਲ ਨੇ ਜਿਹੜੀ ਇਹ ਬਲੇਟ ਕੇ ਰੱਖਤਾ ਸੀ ਤੁਹਾਨੂੰ, ਇਹ ਗੱਲ ਕਹੀ ਸੀ ਉਹਨੇ ਤੈਨੂੰ ਕਿਹਾ ਸੀ ਵੀ ਜੇ ਇੰਨੀ ਮਹਿੰਗੀ ਲਿਆ ਕੇ ਦਿੱਤੀ ਆ ਤੇ ਤੂੰ ਇਹਦੀ ਰਿਪੋਰਟ ਲਿਖਾ ਦੇ ਥਾਣੇ।
ਹਾਂ, ਉਹਨੇ ਕਿਹਾ ਸੀ, ਉਹਨੇ ਵੀ ਆਪਦੇ ਘਰ ਵਾਲੇ ਤੇ ਕਰੀ ਦਿੱਤੀ ਸੀ, ਉਹਨੇ ਤੇ ਪਰ ਸਸਤੇ ਚ ਦਿੱਤੀ ਸੀ।
ਹੂੰ
ਉਹ ਉਹ ਤਾਂ ਸੂਟਾਂ ਪਿੱਛੇ ਲੜ ਪਈ ਸੀ, ਉਹਦੇ ਘਰ ਵਾਲੇ ਨੇ ਹਜ਼ਾਰ ਦਾ ਲਿਆ ਤਾ, ਉਹ ਕਹਿੰਦੀ ਮੈਂ ਸਤਾਰਾਂ ਸੌ ਦਾ ਪਸੰਦ ਕੀਤਾ, ਮੈਨੂੰ ਉਹ ਨਹੀਂ ਲਿਆ ਕੇ ਦਿੱਤਾ।
ਹੂੰ
ਆਏ ਮੈਂ ਫਿਰ ਸਸਤੇ ਪਿੱਛੇ ਰੌਲਾ ਪਾ ਲਿਆ।
ਹੂੰ
ਤੇ ਫਿਰ ਹੁਣ ਐ ਵੀ ਵੇਖ ਲੈ ਵੀ ਪਿੰਟੂ ਦੀ ਘਰ ਵਾਲੇ, ਪਿੰਟੂ ਦੀ ਮੰਮੀ ਹੈ ਜਿਹੜੀ, ਫਿਰ ਉਹਦਾ ਘਰ ਵਸਦਾ ਹੈਗਾ, ਪੱਟਿਆ ਪਿਆ ਹੈਗਾ,
ਹੂੰ ਅੱਛਾ, ਨਿੱਤ ਲੜਾਈ ਹੁੰਦੀ ਆ।
ਨਿੱਤ ਲੜਾਈ ਹੁੰਦੀ।
ਦੇਖੋ ਮੈਂ ਕਹਿੰਦਾ ਬਾਈ ਵੀ ਚੁਗਲਖੋਰਾਂ ਦੇ ਪਿੱਛੇ ਲੱਗ ਕੇ ਜਾਂ ਜਿਹੜਾ ਤੁਹਾਨੂੰ ਭੈੜੀ ਮੱਤ ਦਿੰਦਾ, ਤੁਸੀਂ ਪ- ਚਾਹੇ ਤੁਹਾਡਾ ਘਰ ਆ, ਚਾਹੇ ਤੁਹਾਡਾ ਕੋਈ ਕੰਮਕਾਰ ਆ, ਚਾਹੇ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਹੋ, ਕਦੇ ਵੀ ਚੁਗਲਖੋਰ ਜਾਂ ਜਿਹੜੀ ਬੰਦਾ ਮਾੜੀ ਮੱਤ ਦਿੰਦਾ ਉਹਦੇ ਤੋਂ ਕਿਨਾਰਾ ਕਰ ਲਓ, ਠੀਕ ਹੈ। ਇੱਕ ਦਸ ਤੇ ਤੀਹ ਰੁਪਈਆਂ ਦੀ ਲਿਪਸਟਿਕ ਪਿੱਛੇ ਪਿੰਟੂ ਦੀ ਮੰਮੀ ਨੇ ਘਰ ਪੱਟ ਕੇ ਰੱਖਤਾ। ਇਸ ਕਰਕੇ ਆਪਦੇ ਕੰਮ ਤੇ ਧਿਆਨ ਦਿਓ, ਆਪਦੇ ਕੰਮ ਤੇ। ਹੁਣ ਫਿਰ ਪਿੰਟੂ ਦੀ ਮੰਮੀ ਨੂੰ ਤੁਸੀਂ ਕਦੇ ਪੰਚਾਇਤ ਦੇ ਵਿੱਚ ਸੱਦ ਕੇ ਜਾਂ ਕਦੇ ਸਮਝਾਉਣ ਦਾ ਇਹ ਯਤਨ ਕੀਤਾ ਵੀ ਭਾਈ ਇਹ ਗੱਲ ਗਲਤ ਹੈ?
ਬ- ਗਲਤੀ ਹੈ ਬਈ ਇਹ, ਇਹਨੇ ਮੇਰੇ ਦਾ ਪਰਚਾ ਕਰਾਉਣਾ ਹੀ ਕਰਾਉਣਾ, ਦੁਕਾਨ ਵਾਲਾ ਵੀ ਫਸਾਤਾ ਸੀ ਇਹਨੇ ਤਾਂ, ਤਾਂ ਮੈਂ ਲਿਪਸਟਿਕ ਲੈ ਕੇ ਆਇਆ ਗਾ।
ਉਹਦਾ ਵੀ ਨਾਂ ਲਿਖਾਤਾ ਸੀ ਵਿੱਚ।
ਉਹਦਾ ਵੀ ਨਾਂ ਲਿਖਾਤਾ ਵੀ ਉਹਨੇ ਇੰਨੀ ਮਹਿੰਗੀ ਲਿਪਸਟਿਕ ਦਿੱਤੀ ਦਿੱਤੀ ਕਾਹਤੋਂ।
ਕਮਾਲ ਆ ਯਾਰ, ਦੱਸੋ। ਉਹ ਹੁਣ ਹੁਣ ਉਹ ਇਹਦਾ ਯਾਰ ਆ, ਉਹ ਤਾਂ ਨੀ ਤੈਨੂੰ ਕਾਹਨੂੰ ਦੁਕਾਨ ਤੇ ਵੜਨ ਦਿੰਦਾ।
ਉਹ ਮੈਨੂੰ ਕਿੱਥੋਂ ਵੜਨ ਦਊਗਾ ਬਈ ਯਾਰ, ਨਾਲੇ ਯਾਰੀ ਦੋਸਤੀ ਖਰਾਬ।
ਨਹੀਂ ਨਹੀਂ, ਹੁਣ ਫਿਰ ਪਿੰਟੂ ਦੀ ਮੰਮੀ ਨੂੰ ਘੂਰਿਆ ਜਾਂ ਕੋਈ ਗੱਲਬਾਤ ਹੋਈ ਦੁਬਾਰਾ?
ਪਿੰਟੂ ਦੀ ਮੰਮੀ ਤਾਂ ਘਰੇ ਨਹੀਂ ਆਈ ਭਾਈ ਸਾਡੇ ਤਾਂ।
ਕਹੇ ਜਿਹਾ ਸੁਭਾਅ ਉਹਦਾ, ਕਿਵੇਂ ਵਿਚਰਦੇ ਪਿੰਡ ਚ, ਕੀ ਵਿਚਰਦੇ?
ਸੁਭਾਅ ਸੁਭਾਅ ਤਾਂ ਬਸ ਠੀਕ ਹੀ ਆ, ਬਸ ਚੁਗਲੀਆਂ ਕਰਤੀਆਂ, ਉਹਦੀ ਉੱਧਰ ਕਰਤੀ, ਉਹਦੀ ਉੱਧਰ ਕਰਤੀ, ਉਹਨੇ ਕੁਛ ਨਹੀਂ ਕਰਨਾ ਗਾ ਬਸ। ਨਾ ਉਹ ਕਿਸੇ ਦੇ ਪਿੰਡ 'ਚ ਵਿਆਹ 'ਚ ਜਾਵੇ, ਨਾ ਕੋਈ ਕੁਛ ਹੋਰ ਆ, ਨਾ ਕਿਸੇ ਨੂੰ ਕੋਈ ਸਲਾਮੀ ਦੇ ਕੇ ਆਵੇ ਜੇ ਕੋਈ ਬੁਲਾਉਂਦਾ ਤਾਂ ਠੀਕ ਹੈ। ਜੇ ਬਸ ਐਂ ਆ ਵੀ ਜਦੋਂ ਡੀਜੇ ਚੱਲ ਪੈਂਦਾ ਬਸ ਉਦੋਂ ਨੱਚਣ ਲੱਗ ਜਾਂਦੀ।
ਅੱਛਾ, ਜਦੋਂ ਵਿਆਹ ਹੁੰਦਾ ਸਲਾਮੀ ਨਹੀਂ ਦਿੰਦੀ, ਜਦੋਂ ਡੀਜੇ ਲੱਗਦਾ ਉਦੋਂ ਪਹੁੰਚਦੀ ਆ।
ਹਾਂ, ਉਹ ਨੱਚਣ ਦਾ ਸ਼ੌਂਕ ਆ, ਨ- ਗਾਣੇ ਵੀ ਉਹ ਲਵਾਉਂਦੀ ਆ ਪਰਚਿਆਂ ਵਾਲੇ ਉਹ।
ਨੱਚਣ ਦਾ ਸ਼ੌਂਕ ਆ ਉਹਨੂੰ? ਪਰਚੇ ਵਾਲੇ ਕਿਵੇਂ?
ਪਰਚਿਆਂ ਵਾਲੇ ਬਸ ਵੀ ਪ- ਪ- ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ, ਲਾਭ ਹੀਰੇ ਦਾ।
ਲਾਲ ਹੀਰੇ ਦਾ। ਨਹੀਂ, ਇਹ ਪਿੰਟੂ ਦੀ ਮੰਮੀ ਨੂੰ ਸ਼ੌਂਕ ਆ। ਅੱਛਾ, ਪਰਚੇ ਵਾਲੇ ਗੀਤ ਸੁਣਦੀ, ਇਹ ਕਿਉਂ ਸੁਣਦੀ ਆ?
ਉੱਤੋਂ ਉੱਤੋਂ ਕਦੇ ਜਾੜ ਥੱਲੇ ਆ ਗਿਆ ਪੁੱਤ ਚੱਬ ਦਿਆਂਗੇ, ਇਹੋ ਜਿਹੇ ਗਾਣੇ ਲਵਾਉਂਦੀ ਆ।
ਅੱਛਾ, ਨਹੀਂ ਇਹੋ ਜਿਹੇ ਗਾਣੇ ਕਿਉਂ ਲਵਾਉਂਦੀ ਆ?
ਤੇ ਇਹ ਉੱਤੋਂ ਉੱਤੋਂ ਬਸ ਬੈਲ ਬਸ ਉਹਦੇ ਸੁਭਾਅ ਦਾ ਇਹੋ ਜਿਹਾ ਗਾ।
ਕੀ ਘਰ ਵਾਲੇ ਨਾਲ ਬੰਦੀ ਆ ਕੋਈ, ਉਹਦੇ ਤੇ ਨਹੀਂ ਪਰਚਾ ਪੁਰਚਾ ਕਰਾਈ ਬੈਠੀ?
ਬਸ ਤਈਂ ਤਾਂ ਪਰ ਉਹਦੇ ਤੇ ਕਰਾਈ ਬੈਠੀ, ਕਹਿ ਕੇ ਤਾਂ ਹਟਿਆ ਵੀ ਘਰ ਇਹਨੂੰ ਪੁੱਛ ਵੀ ਘਰ ਪੱਟਿਆ ਪਿਆ ਉਹਦਾ, ਬਰਬਾਦ ਹੋਇਆ ਪਿਆ ਗਾ।
ਤੇ ਅੱਛਾ, ਪਿੰਟੂ ਦੀ ਮੰਮੀ ਡੀਜੇ ਤੇ ਜਾਂਦੀ ਆ, ਇਹ ਕਿ ਬਾਈ ਕਹਿੰਦਾ ਵੀ ਜਿਵੇਂ ਉਹ ਗੀਤ ਸੁਣਦੀ ਆ ਵੀ ਪਰਚਿਆਂ ਵਾਲੇ ਗੀਤ ਹੀ ਸਿੱਧੇ ਸੁਣਦੀ ਆ ਹਨਾ, ਵੀ ਘਰਾਂ ਵਾਲੇ ਤੇ ਪਰਚਾ ਕਰਾਈ ਬੈਠੀ ਆ। ਅਹ ਤੈਨੂੰ ਕਿਹਾ ਕਦੇ ਪਿੰਟੂ ਦੀ ਮੰਮੀ?
ਮੈਂ ਪਿੰਟੂ ਦੀ ਮੰਮੀ ਮੈਨੂੰ ਕਹਿੰਦੀ ਸੀ ਇੱਕ ਦਿਨ, ਤੂੰ ਤੇਰੇ ਘਰ ਵਾਲਾ ਤਾਂ ਤੇਰੀ ਗੱਲ ਨਹੀਂ ਮੰਨਦਾ, ਤੇ ਤੂੰ ਤੂੰ ਵੀ ਡੀਜੇ ਤੇ ਚੱਲ ਮੇਰੇ ਨਾਲ, ਅੱਜ ਆਪਾਂ ਨੱਚਾਂਗੇ।
ਹੂੰ ਹੂੰ
ਮੈਂ ਤਾਂ ਗਈ ਨਹੀਂ, ਮੇਰੀ ਸੱਸ ਨੇ ਨੀ ਘੱਲਿਆ ਮੈਨੂੰ।
ਹੂੰ
ਤੇ ਉਹ ਗੀਤ ਉਹਨੇ ਮੈਨੂੰ ਕਹਿੰਦੀ ਕਹਿੰਦੀ ਤੂੰ ਤਾਂ ਉਹ ਗੀਤ ਲਵਾਈ, ਮੈਨੂੰ ਛੇੜ ਦਿੰਦੀ, ਮੈਨੂੰ ਕਹਿੰਦੀ ਤੂੰ ਤਾਂ ਉਹ ਲਵਾਈ ਯਾਰ ਤੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਇਸ ਫੁੱਲ ਤੇ। ਮੈਂ ਮੇਰੀ ਤਾਂ ਫਿਰ ਤਾਂ ਹੁਣ ਮੈਂ ਥੋੜੀ ਜਿਹੀ ਘੱਟ ਹੀ ਬੁਲਾਉਣੀ, ਮੇਰੇ ਮੇਰੇ ਘਰ ਵਾਲੇ ਨਾਲ ਮੇਰਾ ਦਫਾੜ ਪਵਾਉਂਦੀ ਹੈ।
ਹਾਏ, ਅੱਛਾ, ਚਲੋ ਸਮਝ ਸਮਝ ਤਾਂ ਆਈ। ਹੁਣ ਤੁਸੀਂ ਦੱਸੋ, ਇਹਦੇ ਵਿਚਾਰੇ ਬਾਰੇ ਗੀਤ ਲਵਾਉਂਦੀ ਆ ਵੀ ਯਾਰ ਤੇਰਾ ਤਿਤਲੀਆਂ ਵਰਗਾ ਇਸ ਫੁੱਲ ਤੇ, ਹੁਣ ਦੱਸੋ ਇਹ ਵਿਚਾਰਾ ਕਿੰਨੇ ਕੁ ਫੁੱਲਾਂ ਤੇ ਜਾ ਸਕਦਾ, ਤੁਹਾਡੇ ਸਾਹਮਣੇ ਆ ਹਨਾ। ਇਹ ਗੱਲ ਹੈਗੀ ਹੈਗੀ। ਹੁਣ ਹੁਣ ਮਾਮਲਾ ਤੁਹਾਡਾ ਰਫਾ ਦਫਾ ਹੋ ਗਿਆ,
ਮਾਮਲਾ ਤਾਂ ਸਾਡਾ ਹਾਂ ਹੋ ਗਿਆ ਰਫਾ ਦਫਾ।
ਹੁਣ ਰਾਜੀਨਾਮਾ ਹੋ ਗਿਆ। ਬਾਈ ਜੀ, ਕੀ ਲਿਖਾਇਆ ਰਾਜੀਨਾਮੇ 'ਚ?
ਹੂੰ ਹੋ
ਰਾਜੀਨਾਮੇ ਤਾਂ ਕੁਛ ਨੀ ਗਾ, ਰਾਜੀਨਾਮੇ 'ਚ ਬਸ ਇਹੀ ਹੈਗਾ ਵੀ ਕਹਿੰਦੀ ਕੋਈ ਲਿਪਸਟਿਕ ਨਹੀਂ ਮਹਿੰਗੀ ਲੈ ਕੇ ਆਣੀ, ਠੀਕ ਹੈ, ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਮਹਿੰਗੀ ਲੈ ਕੇ ਆਣੀ ਗੀ, ਜੇ ਲੈ ਕੇ ਆਇਆ ਤਾਂ ਬਸ ਇੱਕੋ ਗੱਲ ਤਲਾਕ।
ਹੂੰ ਹੂੰ ਕਿਉਂ ਬਈ, ਇਹ ਇਹ ਕਿਹੜਾ ਰਾਜੀਨਾਮਾ ਹੋਇਆ?
ਦੇਖੋ ਭਾਜੀ, ਮੈਂ ਤੁਹਾਨੂੰ ਇੱਕ ਸਿੱਧੀ ਸਿੱਧੀ ਗੱਲ ਦੱਸਦੀ ਹਾਂ, ਮੈਂ ਕਦੇ ਮੇਰੇ ਜਵਾਕਾਂ ਨੂੰ ਪੜ੍ਹਾਉਣ 'ਚ ਸਰਫਾ ਨਹੀਂ ਕੀਤਾ, ਠੀਕ ਹੈ।
ਹੂੰ ਹੂੰ ਹੂੰ
ਮੈਂ ਕਦੇ ਮੇਰੇ ਜਿਹੜੇ ਮੇਰੇ ਸਹੁਰੇ ਨੇ ਹਨਾ, ਮੇਰੇ ਮਾਂ ਮੇਰਾ ਪਿਓ ਉਹਦੇ ਸਨ, ਮੇਰੇ ਮੰਮੀ ਪਾਪਾ, ਉਹਨਾਂ ਦੀ ਸੇਵਾ ਕਰਨ ਦੇ ਵਿੱਚ ਮੈਂ ਕਦੇ ਸਰਫਾ ਨਹੀਂ ਕੀਤਾ।
ਹੂੰ ਹੂੰ
ਤੇ ਮੈਂ ਸਰਫਾ ਕਰਦੀ ਮੈਂ ਆਪਦੇ ਤੇ, ਮੈਂ ਪੰਜ ਸੌ ਦਾ ਸੂਟ ਪਾਉਣਾ, ਮੈਂ ਤਿੰਨ ਸੌ ਵਾਲਾ ਪਾ ਕੇ ਟਾਈਮ ਪਾਸ ਕਰ ਲੈਂਦੀ। ਭਾਜੀ ਹੁਣ ਤੁਸੀਂ ਦੱਸੋ ਮੇਰੀ ਚੰਗੀ ਗੱਲ ਕਿ ਮਾੜੀ ਗੱਲ?
ਐਂ ਕਰਦੀ ਆ,
ਕਰਦੀ ਤਾਂ ਹੀ ਆ।
ਐਂ ਕਰਦੀ ਆ, ਪਰ ਪਿੰਟੂ ਵਾਲਾ ਕੰਮ ਖਰਾਬ ਹੋ ਗਿਆ। ਹੂੰ ਦੇਖੋ, ਪਿੰਟੂ ਦੀ ਮੰਮੀ ਨੇ ਖਰਾਬ ਕੰਮ ਕਰਤਾ ਸੀ। ਅੱਛਾ, ਤਿੰਨ ਸੌ ਵਾਲਾ ਸੂਟ ਪਾਉਣੀ ਹੈ
ਮੈਂ ਤਿੰਨ ਨਹੀਂ ਤਿੰਨ ਸੌ ਵਾਲਾ ਨਹੀਂ ਭਾਜੀ, ਉਹ ਰੇਹੜੀ ਵਾਲਾ ਵੇਚਣ ਆਉਂਦਾ ਗਲੀ 'ਚ, ਸਾਢੇ ਤਿੰਨ ਸੌ ਦੋ ਦੇ ਦੇ ਤੇਲ ਵਾਲਾ।
ਉਹ ਸੇਲ ਵਾਲੇ। ਚਲੋ ਇਹ ਇਹ ਤਾਂ ਗੱਲ ਚੰਗੀ ਆ, ਜੇ ਘਰ ਬਣਦੀ ਆ ਵਧੀਆ ਗੱਲ ਆ। ਪਰ ਆਹ ਮਾਮਲਾ ਵੇਖੋ, ਅਸਲ ਦੇ ਵਿੱਚ ਜਿਹੜੀ ਹੁਣ ਇਹ ਕਹਾਣੀ ਨਿਕਲੀ ਆ ਤੁਹਾਡੇ ਸਾਹਮਣੇ ਸਾਰਿਆਂ ਦੇ ਲਿਆਂਦੀ ਹੈ। ਬਾਈ ਨੂੰ ਇਹਨੇ ਫੋਨ ਕਰਕੇ ਮੰਗਾਈ ਆ ਸੁਰਖੀ।
ਉਹ ਸੁਰਖੀ ਬਾਜ਼ਾਰ ਦੇ ਵਿੱਚ ਲੈਣ ਗਿਆ ਆਪਦੇ ਮਿੱਤਰ ਦੀ ਦੁਕਾਨ ਤੇ, ਠੀਕ ਆ। ਉਹਨੇ ਇਹ ਵੇਖ ਲਿਆ ਵੀ ਚੱਲ ਆਪਾਂ ਨੂੰ ਹੁੰਦਾ ਹੀ ਆ, ਆਪਣੇ ਕੋਲੋਂ ਜਦੋਂ ਘਰ ਵਾਲੀਆਂ ਸਮਾਨ ਮੰਗਾਉਂਦੀਆਂ ਤੇ ਆਪਾਂ ਕੋਈ ਮਹਿੰਗੀ ਚੀਜ਼ ਲੈ ਚੱਲ ਗਏ ਜਾਂ ਬੱਚੇ ਖੁਸ਼ ਹੋ ਜਾਣਗੇ ਭਾਈ, ਆਹੀ ਤਰੀਕੇ ਬੰਦੇ ਦੀ ਤਾਂ ਸਾਰੀ ਉਮਰ ਹੀ ਲੰਘ ਜਾਂਦੀ ਹੈ ਵੀ ਜਵਾਕ ਖੁਸ਼ ਹੋਣ, ਘਰ ਵਾਲੀ ਖੁਸ਼ ਹੋਵੇ, ਪਰ ਹੁੰਦੀ ਕਦੇ ਨਹੀਂ। ਇਹ ਵੀ ਗੱਲ ਯਾਦ ਰੱਖਿਓ, ਇਹ ਸੱਚੀ ਗੱਲ ਆ, ਤੁਹਾਨੂੰ ਦੱਸ ਦਿੰਦਾ, ਖੁਸ਼ ਖੁਸ਼ ਕਦੇ ਨਹੀਂ ਹੁੰਦੀਆਂ, ਠੀਕ ਆ। ਖੁਸ਼ ਇਹਨੇ ਕਰਨ ਦੀ ਕੋਸ਼ਿਸ਼ ਕੀਤੀ ਵਿਚਾਰੇ ਨੇ, ਇੱਕ ਸੌ ਵੀਹ ਵਾਲੀ ਸੁਰਖੀ ਇਹਦੇ ਮਿੱਤਰ ਨੇ ਇਹਨੂੰ ਆਏ ਰੇਟ 'ਚ ਤੀਹ ਰੁਪਈਆਂ 'ਚ ਦੇਤੀ, ਵੇਖੋ, ਠੀਕ ਆ। ਘਰੇ ਆ ਕੇ ਰੌਲਾ ਪਾ ਲਿਆ ਵੀ ਇੰਨੀ ਮਹਿੰਗੀ ਸੁਰਖੀ ਤੂੰ ਲਿਆਂਦੀ ਤੇ ਲਿਆਂਦੀ ਕਿਵੇਂ, ਤੀਹ ਰੁਪਈਆਂ ਦਾ ਅੱਜ ਦੇਖੋ ਕੀ ਆਉਂਦਾ, ਕਿ ਦਸ ਰੁਪਈਆਂ ਵਾਲੀ ਸੁਰਖੀ ਭਾਲ ਕੇ ਲਿਆ, ਉਹਨੂੰ ਭਲਾ ਦਸ ਵਾਲੀ ਵਿਚਾਰੇ ਨੂੰ ਕਿਤੋਂ ਮਿਲਦੀ ਨਾ ਹੋਵੇ। ਤੁਸੀਂ ਦੇਖੋ ਫਿਰ ਪਿੰਟੂ ਦੀ ਮੰਮੀ ਦੀਆਂ ਪੜਾਈਆਂ ਹੋਈਆਂ ਪਾੜਤਾਂ ਨੇ ਵਿਚਾਰੇ ਨੂੰ ਜਮਾਂ ਪਿਟਾ ਕੇ ਰੱਖਦਾ ਸੀ, ਘਰ ਵੀ ਪੱਟਤਾ ਸੀ ਤੇ ਪੁਲਿਸ ਤੋਂ ਵੀ ਪਟਵਾ ਕੇ ਰੱਖਦਾ ਸੀ। ਹੁਣ ਫਿਰ ਹੈ ਮਿੱਤਰਤਾ ਸ਼ਿੰਟੂ ਪਿੰਟੂ ਦੀ ਮੰਮੀ ਨਾਲ?
ਪਿੰਟੂ ਦੀ ਮੰਮੀ ਥੋੜਾ ਜਿਹਾ ਥੋੜੀ ਜਿਹਾ ਇਹ ਬੋਲਣ ਨਹੀਂ ਦਿੰਦੇ।
ਨਹੀਂ ਬੋਲਣ, ਫਿਰ ਤੈਨੂੰ ਲੱਗਦਾ ਵੀ ਬੋਲਣਾ ਚਾਹੀਦਾ?
ਨਹੀਂ, ਹੁਣ ਤਾਂ ਮੈਂ ਘੱਟ ਹੀ ਬੁਲਾਉਣੀ ਆ, ਮੇਰਾ ਘਰ ਪੱਟਦੀ ਪਾ।
ਦੱਸੋ ਦੱਸੋ ਕੀ ਬਾਈ ਕੀ ਕਹਿਣਾ ਚਾਹਣਾ ਲੋਕਾਂ ਨੂੰ, ਦੱਸ ਤੂੰ ਯਾਰ। ਹੁਣ ਵੇਖੋ ਵਿਚਾਰਨਾ ਭੈੜੀ ਹੋ ਗਈ ਸੀ, ਜੇ ਕਿਤੇ ਨਾ ਚੰਗੇ ਪੁਲਿਸ ਅਫਸਰ ਮਿਲਦੇ ਨੇ ਇਹਦੀ ਚਮੜੀ ਢੇੜ ਦੇਣੀ ਸੀ, ਜਿਹੜੇ ਹਿਸਾਬ ਨਾਲ ਇਹਦੇ ਚ ਮੇਰੇ ਵਾਂਗੂ ਅਠਾਈ ਕਿਲੋ ਭਾਰ ਆ, ਬਾਈ ਦਾ ਤਾਂ ਵੈਸੇ ਹੀ ਉਹਨਾਂ ਨੇ ਪਤੰਗ ਬਣਾ ਦੇਣਾ ਸੀ। ਕੀ ਕਹਿਣਾ ਬਾਈ ਯਾਰ?
ਕੋਈ ਕਹਿਣਾ ਤਾਂ ਹੀ ਹੈ ਭਰਾਵਾ, ਇਹਨਾਂ ਦੀ ਗੱਲ ਮੰਨਦਾ ਤੂੰ।
ਸਿੱਧੀ ਗੱਲ ਆ।
ਹਾਂ, ਸਿੱਧੀ ਗੱਲ ਆ।
ਜੋ ਇਹ ਕਹਿੰਦੇ।
ਹਾਂ, ਜੋ ਇਹ ਕਹਿੰਦੀ, ਆਪਾਂ ਤਾਂ ਇਹਨਾਂ ਦਾ ਫਾਇਦਾ ਸੋਚਦੇ ਆ ਵੀ ਹੁਣ ਅੱਜ ਹੁਣ ਗੁਆਂਢ ਚ ਹੁੰਦੇ ਆ, ਲੈ ਤੇਰੀ ਤੇਰੀ ਘਰ ਵਾਲੀ ਤਾਂ ਸੇਲ ਤੋਂ ਕੱਪੜੇ ਲਈ ਜਾਂਦੀ ਸੀਗੀ, ਉੱਥੋਂ ਸੌ ਵਾਲਾ ਸੂਟ ਪਾਉਂਦੀ ਆ, ਤਾਂ ਗੱਲਾਂ ਹੁੰਦੀਆਂ ਇਹੋ ਜਿਹੀਆਂ, ਤੁਹਾਨੂੰ ਪਤਾ ਹੀ ਹੈ ਵੀ ਮੈਂ ਉਹਨੂੰ ਚੰਗੀਆਂ ਚੀਜ਼ਾਂ ਲਿਆ ਕੇ ਦਿੰਦਾ, ਪਰ ਇਹ ਮੈਂ ਤੈਨੂੰ ਪਤਾ ਹੀ ਆ ਮੇਰੇ ਵੀ ਇਹ।
ਕਿਉਂ ਬਈ ਹੁਣ ਅੱਗੇ ਤੋਂ ਕੋਈ ਹੈ ਇਦਾਂ ਦੀ ਗੱਲਬਾਤ ਕਰਨ ਦਾ ਇਰਾਦਾ?
ਹੁਣ ਤੇ ਬੁੱਢੇ ਹੋ ਗਏ ਆ, ਹੁਣ ਕੀ ਕਰਨਾ।
ਬੁੜੇ ਹੋ ਗਏ ਤੁਸੀਂ ਦੇਖੋ, ਹੁਣ ਤਾਂ ਬਿਆਨ ਹੀ ਬਦਲਿਆ ਪਿਆ, ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਵੀ ਥੋੜਾ ਬਹੁਤਾ ਸ਼ੀਸ਼ਾ ਦਿਖਾਇਆ ਲੱਗਦਾ।
ਹਾਂ ਦੇਖੋ, ਦੋ ਬੱਚੇ ਮੇਰੇ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੋ ਨਿਆਣੇ ਮੇਰੇ, ਇੱਕ ਤੀਜੀ ਚ ਪੜ੍ਹਦਾ, ਇੱਕ ਫਸਟ ਕਲਾਸ ਚ ਪੜ੍ਹਦਾ ਹੈ। ਹੁਣ ਮੈਂ ਮੈਨੂੰ ਲੱਗਦਾ ਬੁੱਢ- ਜੇ ਮੈਂ ਕੋਈ ਜ਼ਿਆਦਾ ਗੂੜੀ ਲਿਪਸਟਿਕ ਪਾ ਕੇ ਲਾ ਕੇ ਹੈ, ਕੋਈ ਮਹਿੰਗਾ ਸੂਟ ਪਾ ਕੇ ਮੈਂ ਗਲੀ 'ਚ ਜਾਊਂਗੀ ਜਾਂ ਮੈਂ ਬੈਠੂੰਗੀ, ਅਗਲਾ ਕਹਿਣਾ ਬੁੱਢੀ ਘੋੜੀ ਲਾਲ ਲਗਾਮ। ਮੈਂ ਫਿਰ ਮੈਂ ਤਾਂ ਨੀ ਮੈਂ ਤਾਂ ਨਹੀਂ ਪਾਉਂਦੀ।
ਕਿਆ ਕਿਆ ਅੱਛਾ, ਗੱਲਾਂ ਸਾਰੀਆਂ ਜਾਣਕਾਰ ਪੂਰੀਆਂ ਪੂਰੀਆਂ ਘੈਂਟ ਗਾ ਹੈ ਕਿ ਜਿੰਨਾਂ ਚ ਗੁਣ ਆ। ਤੇ ਅੱਛਾ ਹੁਣ ਉਹ ਇਹ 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 ਚੀਜ਼ਾਂ ਦੇਖੋ ਤੁਸੀਂ। ਅੱਛਾ, ਹੋਰ ਕੋਈ ਖਾਸੀਅਤ ਪਿੰਟੂ ਦੀ ਮੰਮੀ ਦੀ ਜਿਹੜੀ ਨੇ ਤੁਹਾਨੂੰ ਦੱਸੀ ਹੋਵੇ?
ਪਿੰਟੂ ਦੀ ਮੰਮੀ ਤਾਂ ਬੜਾ ਕੁਛ ਕਰਦੀ। ਪਿੰਟੂ ਦੀ ਮੰਮੀ ਦੀ ਤਾਂ ਕੋਈ ਰੀਸ ਹੀ ਨਹੀਂ ਪਿੰਟੂ ਦੀ ਮੰਮੀ ਦੀ।
ਹਾਂ।
ਉਹ ਨੱਕ 'ਚ ਚੂਹੇ ਕੱਢ ਕੱਢ ਖਾਂਦੀ ਰਹਿੰਦੀ।
ਓਹ ਤੁਹਾਡੀ ਦੀ ਪੱਕੀ ਗੱਲ ਹੈ ਇਹ?
ਪੱਕੀ ਪੱਕੀ।
ਤੇ ਫਿਰ ਫਿਰ ਤੈਨੂੰ ਨੀ ਕਦੇ ਕਿਹਾ ਵੀ ਸਵਾਦ ਚੱਖ ਇਹ ਚੀਜ਼ ਦਾ?
ਇਹ ਮੈਂ ਨਹੀਂ ਕਰਦੀ।
ਜ਼ਿਆਦਾ ਹੈ ਵੀ ਤੁਸੀਂ ਵੇਖ ਲਓ। ਚੱਲੋ ਆਪਾਂ ਤਾਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਪਰਿਵਾਰ ਵਸਦਿਆਂ 'ਚ ਰਹਿ ਗਿਆ ਇਹ, ਠੀਕ ਹੈ, ਇਹਨਾਂ ਦੀ ਸੁਲ੍ਹਾ ਹੋ ਗਈ, ਉਹਨਾਂ ਨੇ ਕਰਵਾਤੀ ਥਾਣੇ ਵਾਲਿਆਂ ਨਾਲ, ਬਾਈ ਤੇ ਇਹਨੇ ਉਹਦੇ ਮਗਰ ਲਾ ਕੇ ਕੇਸ ਦਾ ਪਰਚਾ ਦਿੱਤਾ ਸੀ। ਹਾਂਜੀ।
ਇਹ ਲਿਪਸਟਿਕ ਮੈਂ ਇੱਕ ਮੰਗਵਾਈ, ਇਹਨੇ ਮੈਨੂੰ ਇੰਨੀਆਂ ਲਿਆਤੀਆਂ ਤੀਹ ਤੀਹ ਰੁਪਏ ਵਾਲੀਆਂ। ਹੁਣ ਮੈਂ ਮੈਂ ਤਾਂ ਮੈਨੂੰ ਆਏ ਆ ਹੁਣ ਹੁਣ ਇੰਨੀਆਂ ਲਿਪਸਟਿਕਾਂ ਭਾਜੀ ਆਹ ਵੇਖੋ, ਇਹ ਤਾਂ ਸੁੱਕ ਜਾਣਗੀਆਂ।
ਸੁੱਕ ਜਾਣਗੇ, ਤੀਹ ਰੁਪਏ ਮੇਰੇ ਪੱਲੇ ਪੈ ਜਾਣਗੇ।
ਹੂੰ।
ਲੜਾਈ ਇਸ ਗੱਲ ਦੀ ਪੈਂਦੀ ਹੈ।
ਹੂੰ।
ਤੀਹ ਰੁਪਏ ਪੱਲੇ ਪੈ ਜਾਣਗੇ, ਤੀਹ ਤੀਹ। ਹੁਣ ਤੁਸੀਂ ਦੇਖ ਲਓ, ਸੌ ਰੁਪਏ ਲਿਪਸਟਿਕਾਂ ਦੇ ਲੱਗ ਗਿਆ ਤੇ ਉਹੀ ਕਿਤੇ ਦੁੱਧ ਖੰਡ ਆਉਂਦੀ।
ਹੁਣ ਹੁਣ ਤੁਸੀਂ ਦੇਖੋ, ਮੈਂ ਇਸੇ ਕਰਕੇ ਕਹਿਣਾ, ਚੱਲ ਇਹਨਾਂ ਦਾ ਘਰ ਵਸਿਆ ਵਸਾਇਆ ਰਹਿ ਗਿਆ। ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਵੀ ਕਿਸੇ ਦਾ ਘਰ ਨਾ ਉਜੜੇ, ਪਰ ਲਾਈ ਲੱਗ ਕਦੇ ਨਾ ਬਣੋ, ਕਿਸੇ ਦੇ ਪਿੱਛੇ ਨਾ ਲੱਗੋ, ਠੀਕ ਹੈ? ਜੇ ਕੋਈ ਚੂਹੇ ਖਾਂਦਾ ਖਾਣ ਦਿਓ, ਮਗਰ ਨਾ ਲੱਗੋ ਤੇ ਚੂਹੇ ਖਾਣ ਵਾਲੇ ਚੱਕਰਾਂ 'ਚ ਕਦੇ ਨਾ ਪਵੋ, ਠੀਕ ਆ? ਇਹ ਇੱਕ ਜਿਹੜਾ ਤੁਸੀਂ ਮਾਮਲਾ ਵੇਖਿਆ ਆਪਣਾ, ਜਿਹੜਾ ਅਦਰ ਸਟੇਟ ਦਾ ਆਇਆ ਸੀ, ਪੰਜਾਬ ਤੋਂ ਬਾਹਰ ਦੀ ਸਟੇਟ ਦਾ ਸੀਗਾ, ਠੀਕ ਹੈ? ਇੱਧਰ ਬਿਹਾਰ ਯੂਪੀ ਵਾਲੇ ਪਾਸੇ ਇਹ ਮਾਮਲੇ ਉਧਰ ਇਦਾਂ ਦੇ ਆਉਂਦੇ ਰਹਿੰਦੇ ਆ, ਕਿਤੇ ਘਰਾਂ ਵਾਲੀ ਉੱਥੇ, ਕਿਤੇ ਪੁਲਿਸ ਵਾਲੇ ਕੋਲੇ, ਕਿਤੇ ਕਿਵੇਂ ਨਾ ਕਿਵੇਂ, ਠੀਕ ਆ? ਸਾਡਾ ਇਹ ਮ- ਮੰਨਣਾ ਵੀ ਆਖਰਕਾਰ ਜਿਵੇਂ ਤੁਹਾਨੂੰ ਭਾਈ ਘਰ ਵਾਲੀ ਕਹਿੰਦੀ ਉਵੇਂ ਮੰਨ ਲਓ। ਵੈਸੇ ਮੰਨਣ 'ਚ ਇਹੀ ਫਾਇਦਾ, ਤੁਸੀਂ ਚੰਗੇ ਰਹੋਗੇ, ਸੁਖੀ ਰਹੋਗੇ। ਮੈਨੂੰ ਤਾਂ ਇਹੀ ਤਰੀਕਾ ਚੰਗਾ ਲੱਗਦਾ ਵੀ ਐਂ ਤੁਸੀਂ ਜਿਵੇਂ ਉਹ ਕਹਿੰਦੀਆਂ ਗੱਲ ਨੂੰ ਫੋਲੋ ਕਰ ਲਓ, ਠੀਕ ਆ? ਇਹਨੇ ਵਿਚਾਰੇ ਨੇ ਚੱਲ ਕਰ ਲਿਆ, ਪੁਲਿਸ ਵਾਲੇ ਨੇ ਕਰਾਤਾ, ਚੰਗਾ ਹੋਇਆ। ਅਸੀਂ ਮਲੂਕਾ ਟੀਮ ਨੇ ਰਲ ਕੇ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।